ਦਈਪਣੇ ਤੇ ਬਾਈ ਜੀ ਉਹ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਛ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ। ਉਹ ਇਹਦੇ ਪਿਓ ਦੀ ਕਿਸੇ ਨਾਲ ਕੋਈ ਲੜਾਈ ਹੋਈ ਹੈ, ਝਗੜਾ ਹੋਇਆ ਹੈ, ਮੈਂ ਉਸ ਟਾਈਮ ਬਰਨਾਲੇ ਜੇਲ੍ਹ ਦੇ ਵਿੱਚ ਸੀ, ਦੇਖਿਆ।
ਹਾਂਜੀ। ਜੀ।
ਤੁਸੀਂ ਜਾ ਕੇ ਪੁੱਛ ਲਓ, ਅਗਰ ਜੇ ਕੋਈ ਐਸੀ ਗੱਲਬਾਤ ਹੋ ਜੇ ਮੈਂ ਆਪਦਾ ਗਲ ਲਹਾ ਦੂੰਗਾ। ਕਿ ਮੈਂ ਮੈਂ ਪਹਿਲਾਂ ਤੋਂ ਹੀ ਇਹਦੇ ਕੰਮਾਂ ਦਾ ਵਿਰੋਧ ਕਰਦਾ ਸੀਗਾ। ਜਦੋਂ ਇਹਨੇ ਜਦੋਂ ਇਹਨੇ ਨਾ ਜੀ ਫਰੌਤੀਆਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਆਹ ਕੇਲਿਆਂ ਵਾਲੀਆਂ ਰੇਹੜੀਆਂ ਤੋਂ, ਇਹਨੇ ਰਿਉੜੀਆਂ ਵਾਲੀਆਂ ਰੇਹੜੀਆਂ ਤੋਂ, ਗੱਚਕ ਵਾਲੀਆਂ ਰੇਹੜੀਆਂ ਤੋਂ ਕੋਈ ਇਹੀ ਜਿਹੀ ਰੇਹੜੀ ਵਾਲਾ ਨਹੀਂ ਸੀ ਛੱਡਿਆ ਜਿਹਤੋਂ ਇਹ ਪੱਚੀ ਰੁਪਈਏ ਨਹੀਂ ਸੀ ਲੈਂਦਾ।
ਹਾਂਜੀ। ਹੂੰ।
ਹਰੇਕ ਪੱਚੀ ਰੁਪਈਏ ਇਹਦੇ ਇੱਕ ਇੱਥੇ ਸਾਡੇ ਹੈਗਾ ਇਹਦਾ ਰੱਖਿਆ ਹੋਇਆ ਸੀਗਾ, ਜਿਨ੍ਹਾਂ ਨੇ ਭੂਰੇ ਦਾ ਟਾਈਮ ਚੁਕਾਇਆ ਸੀਗਾ ਬੰਦਾ, ਉਹ ਇਹ ਤਾਂ ਫਰੌਤੀਆਂ ਲੈ ਕੇ ਆਉਂਦਾ ਰਿਹਾ ਜੀ। ਇਹਦਾ ਪਿਓ ਫਰੌਤੀਆਂ ਫੜ ਕੇ ਆਪ ਲੈ ਕੇ ਆਉਂਦਾ ਰਿਹਾ। ਇੱਕ ਦੌਧਰ ਤੋਂ ਇੱਕ ਇਕੱਲਾ ਹੀ ਪੁੱਤ ਸੀਗਾ ਜਿਹੜਾ ਇੱਥੇ ਇਹਦੇ ਨਾਲ ਰਹਿੰਦਾ ਸੀਗਾ, ਬਿੱਟੇ ਹੋਰਿਆਂ ਨਾਲ ਇਹਦੀ ਸਿੱਖ ਆਪਣੇ ਫਾਟਕਾਂ ਦੇ ਉੱਤੇ ਲੜਾਈ ਹੋਈ ਕਾਲਜ ਵਾਲਿਆਂ ਤੇ, ਉੱਥੇ ਇਹਨੇ ਜਿਹੜੇ ਆਪਦੇ ਨਾਲ ਦਾ ਮੁੰਡਾ ਸੀ ਉਹਦੀ ਗੋਲੀ ਮਾਰਤੀ, ਸਿਰਫ ਕੀ ਵੀ ਮੈਂ ਬਿੱਟੇ ਨੂੰ ਫਸਾ ਦਿਆਂ।
ਹਾਂਜੀ। ਠੀਕ ਹੈ।
ਮੈਂ ਆਪਦੇ ਖੇਤ ਦੇ ਵਿੱਚ ਜੀ ਪਿਆਜ਼ ਲਵਾ ਰਿਹਾ ਸੀਗਾ ਤੇ ਮੈਂ ਪਿਆਜ਼ ਲਵਾਉਂਦਾ ਤਾਂ ਮੇਰੇ ਉਹ ਜਿਹੜੇ ਦੂਜੇ ਮੁੰਡੇ ਸੀਗੇ ਸਾਡੇ ਕੰਮ ਕਰਨ ਵਾਲੇ, ਉਹ ਪਿਆਜ਼ ਲਾਈ ਜਾਂਦੇ ਸੀਗੇ। ਮੈਂ ਆਪਦੀ ਕੋਠੀ ਦੇ ਮੂਹਰੇ, ਜਿਹੜਾ ਮੇਰੀ ਮੋਟਰ ਵਾਲੀ ਕੋਠੀ ਸੀਗੀ, ਉਹਦੇ ਮੂਹਰੇ ਮੈਂ ਕੁਰਸੀ ਦੇ ਉੱਤੇ ਬੈਠਾ ਸੀਗਾ। ਮੇਰਾ ਐ ਪੁੱਤ ਠੰਡ ਬਾਹਲੀ ਸੀਗੀ, ਮੇਰਾ ਉਹਦੇ ਟੋਪੇ ਜੇ ਨਾਲ ਮੇਰਾ ਸਿਰ ਢਕਿਆ ਹੋਇਆ ਸੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਤਿੰਨ ਮੋਟਰਸਾਈਕਲਾਂ ਦੇ ਉੱਤੇ ਨੌ ਜਾਣੇ ਪਹਿਲਾਂ ਆ ਗਏ, ਮੁੜ ਕੇ ਕਾਲੇ ਦੀ ਕਾਲੇ ਦੀ ਗੱਡੀ ਦੇ ਵਿੱਚ ਸੱਤ ਜਾਣੇ ਆ ਗਏ ਔਰ ਤਿੰਨ ਜਾਣੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਬੈਠੇ ਸੀਗੇ, ਉਹ ਪਿੱਛੇ ਇਹਦੀ ਗੱਡੀ ਦੇ ਵਿੱਚ ਆ ਗਏ। ਜਦੋਂ ਆਉਣ ਸਾਰ ਇਹਨਾਂ ਨੇ ਮੇਰੇ ਤੇ ਅਟੈਕ ਕਰਤਾ, ਮੇਰੇ ਤੇ ਅਟੈਕ ਕੀਤਾ।
ਹੂੰ।
ਮੇਥੋਂ ਮੇਰੇ ਆਉਣ ਤੋਂ ਥੋੜ੍ਹਾ ਜਿਹਾ ਚਿਰ ਪਹਿਲਾਂ ਮੇ ਮੇਰੇ ਕੋਲੇ ਆਰਾਮ ਆਇਆ ਹੋਇਆ ਸੀਗਾ, ਜਿਸ ਨੇ ਮਤਲਬ ਉੱਥੇ ਉਹ ਜਿਹੜਾ ਰਿਵਾਲਵਰ ਸੀਗਾ ਉੱਥੇ ਕੁਰਸੀ ਦੇ ਉੱਤੇ ਧਰ ਕੇ ਉਹ ਪਰੇ ਨੂੰ ਕੰਨ ਨਾਲ ਫੋਨ ਲਾ ਕੇ ਉਹ ਪਰੇ ਉੱਥੇ ਡੇਰੇ ਦਾ ਥਾਂ ਹੈ ਜੀ, ਪਰੇ ਨੂੰ ਨਿਕਲ ਗਿਆ, ਉਹ ਡੇਰੇ ਤੋਂ ਥੱਲੇ ਉਤਰ ਗਿਆ। ਤੇ ਇੰਨੇ ਹੀ ਮਤਲਬ ਇਹ ਜਿਹੜੇ ਹੈਗੇ ਸੀਗੇ, ਇਹਨਾਂ ਨੇ ਆ ਕੇ ਕਾਲਾ gangster ਨੇ ਮੇਰੇ ਤੇ ਆ ਕੇ ਅਟੈਕ ਕਰਤਾ। ਬਿਲਕੁਲ ਜੀ ਬਿਲਕੁਲ, ਕਾਲੇ ਨਹੀਂ ਫਾਇਰਿੰਗ ਜਿਹੜੀ ਹੈਗੀ ਹੈ, ਦੇਖੋ ਇਹਨਾਂ ਕੋਲੇ ਦੋ ਪਿਸਟਲ ਸੀਗੇ ਜੀ, ਕਾਲੇ ਨੇ ਵੀ ਫਾਇਰਿੰਗ ਕੀਤੀ ਮੇਰੇ ਤੇ, ਤੇ ਦੂਜਾ ਚੀਨੇ ਕੋਲੇ ਸੀਗਾ, ਉਹਨੇ ਵੀ ਫਾਇਰਿੰਗ ਕੀਤੀ।
ਹੂੰ। ਹੂੰ।
ਮੌੜਾਂ ਦਾ, ਭਗਤਪੁਰੇ ਮੌੜਾਂ ਦਾ, ਚੀਨਾ ਚੀਨਾ ਕਹਿੰਦੇ ਨੇ, ਉਹਨੇ ਵੀ ਫਾਇਰ।
ਹਾਂਜੀ।
ਜਿਹੜੇ ਜਿਹੜੇ ਆਪਦੇ ਪਿਓ ਦੀ ਗੱਲਬਾਤ ਇਹ ਕਰਦੇ ਨੇ, ਇਹ ਬਿਲਕੁਲ ਬਹਾਨਾ ਬਣਾਉਂਦੇ ਨੇ। ਮੈਂ ਜਦੋਂ ਇਹਦੇ ਪਿਓ ਦੀ ਕਿਸੇ ਨਾਲ ਕੋਈ ਲੜਾਈ ਹੋਈ ਹੈ, ਝਗੜਾ ਹੋਇਆ ਹੈ, ਮੈਂ ਉਸ ਟਾਈਮ ਬਰਨਾਲੇ ਜੇਲ੍ਹ ਦੇ ਵਿੱਚ ਸੀ, ਠੀਕ ਹੈ ਕਿ ਨਹੀਂ?
ਹਾਂਜੀ। ਜੀ।
ਤੁਸੀਂ ਜਾ ਕੇ ਇੱਥੇ ਆ ਸੱਥ ਦੇ ਵਿੱਚ ਹੀ ਜਿਹੜਾ ਹੋਇਆ ਸੀਗਾ ਇਹ ਝਗੜਾ ਹੋਇਆ ਸੀਗਾ, ਤੁਸੀਂ ਜਾ ਕੇ ਇੱਥੇ ਬੁੜੀਆਂ ਬੰਦਿਆਂ ਨੇ ਸਾਰੇ ਮਤਲਬ ਉੱਥੇ ਘਰਾਂ ਦੇ ਬੰਦੇ ਇਕੱਠੇ ਹੋ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਇਹ ਉਹ ਝਗੜਾ ਦੇਖਿਆ।
ਹੂੰ।
ਤੁਸੀਂ ਜਾ ਕੇ ਪੁੱਛ ਲਓ, ਅਗਰ ਜੇ ਕੋਈ ਐਸੀ ਗੱਲਬਾਤ ਹੋ ਜੇ ਮੈਂ ਆਪਦਾ ਗਲ ਲਹਾ ਦੂੰਗਾ। ਇਹਦਾ ਕਾਰਨ ਤਾਂ ਇਹ ਸੀਗਾ ਜੀ, ਗੱਲ ਇਹਨੇ ਇਹਨੂੰ ਲੋਕਾਂ ਦੀਆਂ ਜਦੋਂ ਇਹ ਹੁਣ ਨੌਂ ਸਾਲ ਕੱਟ ਕੇ ਆਇਆ ਤਾਂ ਲੋਕਾਂ ਦੀਆਂ ਇਹਨੂੰ ਫਰੌਤੀਆਂ ਜਿਹੜੀਆਂ ਇਹ ਲੈਂਦਾ ਸੀਗਾ ਉਹ ਮਿਲਣੀਆਂ ਬੰਦ ਹੋ ਗਈਆਂ ਬਾਈ ਜੀ।
ਹਾਂਜੀ। ਠੀਕ ਹੈ।
ਇਹਨਾਂ ਨੇ ਮੇਰੇ ਸੱਟਾਂ ਮਾਰ ਕੇ ਮੇਰੇ ਮੇਰੇ ਲੱਤਾਂ ਬਾਹਾਂ ਮੇਰੀਆਂ ਤੋੜ ਕੇ ਇਹ ਮਤਲਬ ਬਾਜ਼ਾਰ ਵਾਲੇ ਮਹਾਜਨਾਂ ਦੇ ਉੱਤੇ ਦਹਿਸ਼ਤ ਪਾਉਣੀ ਚਾਹੁੰਦੇ ਸੀ ਵੀ ਮੈਂ ਤਾਂ ਬਾਲੇ ਨੂੰ ਵੀ ਕੁੱਟ ਕਿ ਮੈਂ ਮੈਂ ਪਹਿਲਾਂ ਤੋਂ ਹੀ ਇਹਦੇ ਕੰਮਾਂ ਦਾ ਵਿਰੋਧ ਕਰਦਾ ਸੀਗਾ। ਜਦੋਂ ਇਹਨੇ ਜਦੋਂ ਇਹਨੇ ਨਾ ਜੀ ਫਰੌਤੀਆਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਆਹ ਕੇਲਿਆਂ ਵਾਲੀਆਂ ਰੇਹੜੀਆਂ ਤੋਂ, ਇਹਨੇ ਰਿਉੜੀਆਂ ਵਾਲੀਆਂ ਰੇਹੜੀਆਂ ਤੋਂ, ਗੱਚਕ ਵਾਲੀਆਂ ਰੇਹੜੀਆਂ ਤੋਂ ਕੋਈ ਇਹੀ ਜਿਹੀ ਰੇਹੜੀ ਵਾਲਾ ਨਹੀਂ ਸੀ ਛੱਡਿਆ ਜਿਹਤੋਂ ਇਹ ਪੱਚੀ ਰੁਪਈਏ ਨਹੀਂ ਸੀ ਲੈਂਦਾ।
ਹਾਂਜੀ। ਹੂੰ।
ਹਰੇਕ ਪੱਚੀ ਰੁਪਈਏ ਇਹਦੇ ਇੱਕ ਇੱਥੇ ਸਾਡੇ ਹੈਗਾ ਇਹਦਾ ਰੱਖਿਆ ਹੋਇਆ ਸੀਗਾ ਜਿਨ੍ਹਾਂ ਨੇ ਭੂਰੇ ਦਾ ਟਾਈਮ ਚੁਕਾਇਆ ਸੀਗਾ ਬੰਦਾ, ਉਹ ਇਹ ਤਾਂ ਫਰੌਤੀਆਂ ਲੈ ਕੇ ਆਉਂਦਾ ਰਿਹਾ ਜੀ। ਇਹਦਾ ਪਿਓ ਫਰੌਤੀਆਂ ਫੜ ਕੇ ਆਪ ਲੈ ਕੇ ਆਉਂਦਾ ਰਿਹਾ, ਠੀਕ ਹੈ ਕਿ ਨਹੀਂ? ਉਹ ਐਸੀ ਮੈਂ ਉਸ ਗੱਲ ਦਾ ਵਿਰੋਧ ਕਰਦਾ ਸੀ ਬਾਈ ਜੀ। ਮੈਂ ਜਾ ਕੇ ਉਹਨਾਂ ਨੂੰ ਬੱਸ ਸਟੈਂਡ ਦੇ ਵਿੱਚ ਵੀ ਕਿਹਾ ਵੀ ਤੁਸੀਂ ਪੱਚੀ ਪੱਚੀ ਰੁਪਈਏ ਕਾਹਦੇ ਦਿੰਦੇ ਹੋ?
ਹੂੰ।
ਇਹ ਇਸ ਕਰਕੇ ਮੇਰਾ ਜਿਹੜਾ ਹੈਗਾ ਸੀਗਾ ਮੇਰੇ ਤੇ ਖਾਰ ਖਾਂਦਾ ਸੀਗਾ ਸਕਦਾ ਬੜੀ ਉਹ ਹੈ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਦੌਧਰ ਤੋਂ ਇੱਕ ਇਕੱਲਾ ਹੀ ਪੁੱਤ ਸੀਗਾ ਜਿਹੜਾ ਇੱਥੇ ਇਹਦੇ ਨਾਲ ਰਹਿੰਦਾ ਸੀਗਾ, ਬਿੱਟੇ ਹੋਰਿਆਂ ਨਾਲ ਇਹਦੀ ਸਿੱਖ ਆਪਣੇ ਫਾਟਕਾਂ ਦੇ ਉੱਤੇ ਲੜਾਈ ਹੋਈ ਕਾਲਜ ਵਾਲਿਆਂ ਤੇ, ਉੱਥੇ ਇਹਨੇ ਜਿਹੜੇ ਆਪਦੇ ਨਾਲ ਦਾ ਮੁੰਡਾ ਸੀ ਉਹਦੀ ਗੋਲੀ ਮਾਰਤੀ।
ਹੂੰ। ਹਾਂਜੀ। ਠੀਕ ਹੈ।
ਸਿਰਫ ਕੀ ਵੀ ਮੈਂ ਬਿੱਟੇ ਨੂੰ ਫਸਾ ਦਿਆਂ।
ਠੀਕ ਹੈ।
ਪਹਿਲਾਂ ਇਹ ਕੰਮ ਕੀਤਾ, ਫਿਰ ਇੱਕ ਕੋਈ ਬਿੱਲੂ ਬੱਕਰਾ ਸੀਗਾ ਉਹਦੀਆਂ ਲੱਤਾਂ ਤੋੜੀਆਂ ਜੀ ਇਹਨੇ।
ਹੂੰ। ਠੀਕ ਹੈ।
ਹੈ ਜੀ। ਫਿਰ ਇਹਨੇ ਨਾ ਘਰੇ ਬੁਲਾ ਕੇ ਇਹਦੀ ਮਾਂ ਤੋਂ ਆਪਦੀ ਤੋਂ ਫੋਨ ਕਰਾ ਕੇ ਧਰਮੇ ਐਮਸੀ ਹੋਰਾਂ ਨੂੰ ਤੇ ਉਹ ਕਾਲਾ ਮਾਮਾ ਕਹਿੰਦੇ ਆ ਬਰਨਾਲੇ ਦੇ, ਉਹਨਾਂ ਦੀਆਂ ਆਪਦੀਆਂ ਘਰੇ ਬੁਲਾ ਕੇ ਇਹਨੇ ਲੱਤਾਂ ਤੋੜੀਆਂ ਜੀ। ਉਹਨਾਂ ਤੋਂ ਪੈਸੇ ਮਤਲਬ ਨਾਲੇ ਪੈਸੇ ਲੈਤੇ ਨਾਲੇ ਉਹਨਾਂ ਦੀਆਂ ਲੱਤਾਂ ਤੋੜੀਆਂ ਇਹਨਾਂ ਨੇ।
ਹੂੰ।
ਫੇਰ ਉਦੋਂ ਬਾਅਦ ਸਾਡੇ ਇੱਕ ਭਰਪੂਰ ਸਿੰਘ ਸਾਬਕਾ ਐਮਸੀ ਹੈ ਤੇ ਉਹਨੂੰ ਉਹਦੀਆਂ ਲੱਤਾਂ ਤੋੜੀਆਂ ਜੀ।
ਹੂੰ।
ਉਹ ਕਹਿੰਦਾ ਸੀਗਾ ਵੀ ਮੈਂ ਦੋ ਨੰਬਰ ਵਾਰਡ ਦੇ ਵਿੱਚੋਂ ਚੋਣ ਲੜਨੀ ਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਚਰਨੀ ਦੀਆਂ ਲੱਤਾਂ ਤੋੜੀਆਂ ਜੀ। ਸਾਡੇ ਚਰਨੀ ਐਮਸੀ ਸੀਗਾ, ਉਹਨੂੰ ਦਬਕਾਉਣਾ ਚਾਹੁੰਦੇ ਸੀਗੇ ਵੀ ਇਹ ਪੰਜ ਨੰਬਰ ਵਾਰਡ ਦੇ ਵਿੱਚੋਂ ਖੜਾ ਨਾ ਹੋਵੇ, ਉਹਦੀਆਂ ਲੱਤਾਂ ਤੋੜੀਆਂ। ਫਿਰ ਇਹਨਾਂ ਨੇ ਇੱਕ ਸਾਡੇ ਮੁਲਾਜ਼ਮ ਸੀ ਮਿਊਨਿਸਪਲ ਕਮੇਟੀ ਦਾ, ਉਹ ਇਹਦੇ ਆਖੇ ਨਹੀਂ ਸੀ ਲੱਗਦਾ ਜੀ, ਉਹਦੀਆਂ ਲੱਤਾਂ ਤੋੜੀਆਂ ਜੀ।
ਹੂੰ। ਹੂੰ।
ਹਾਂਜੀ।
ਹੂੰ।
ਤੇ ਮੈਂ ਫਿਰ ਕੁੱਟਮਾਰ ਤਾਂ ਇਹ ਜਿਵੇਂ ਇੱਥੇ ਇੱਕ ਸਾਡੇ ਉਹ ਗੱਗੀ ਨਿਹੰਗ ਹੈ, ਉਹਦੀ ਵੀ ਕੁੱਟਮਾਰ ਕੀਤੀ ਜੀ ਇਹਨਾਂ ਨੇ। ਮਤਲਬ ਇੱਕ ਮਸੂਰਾਂ ਤੋਂ ਉਹ ਦੜਬੇ ਕੋਲੇ ਮਸੂਰਾਂ ਨੇ ਖਾਨ ਹੈ, ਇਹਨਾਂ ਨੇ ਉਹਦੀਆਂ ਲੱਤਾਂ ਇਹਨੇ ਉਹਦੀਆਂ ਤੜਵਾਈਆਂ ਜੀ।
ਹੂੰ।
ਮੈਂ ਕਿਹਦਾ ਕਿਹਦਾ ਬਹੁਤ ਇਹੋ ਜਿਹੇ ਨੇ ਜਿਹੜੇ ਮਤਲਬ ਜਿਹੜੇ ਲੱਕੀ ਦੇਖੋ, ਲੱਕੀ ਕਾਲੇ ਬੂਲੇ ਵਾਲੇ ਲੱਕੀ ਨੂੰ ਇਹਨੇ ਮਾਰਿਆ ਜੀ।
ਬਾਲਾ ਜੀ ਤੁਸੀਂ। ਅੱਛਾ।
ਮੇਰੇ ਨਾਲ ਉੱਥੋਂ ਹੀ ਅਸਲ ਇਹਦਾ ਦੋ ਹਜ਼ਾਰ ਸੱਤ ਦੇ ਵਿੱਚ ਉੱਥੋਂ ਹੀ ਵਿਗਾੜ ਪੈਣਾ ਸ਼ੁਰੂ ਹੋਇਆ। ਜਾਂ ਤਾਂ ਕਹਿੰਦਾ ਮੈਨੂੰ ਅੱਧੇ ਪੈਸੇ ਦਿਆ ਕਰ ਜਿਹੜੇ ਤੈਨੂੰ ਬਣਦੇ ਨੇ। ਹੈ ਜੀ, ਨਹੀਂ ਮੈਂ ਤੇਰਾ ਨਹੀਂ ਮੈਂ ਤੇਰਾ ਵਿਰੋਧ ਕਰੂੰਗਾ ਜੀ।
ਉਹਦੇ ਵਿੱਚ ਉਹਨੇ ਕਿਹਾ ਕਿ ਵੀ ਸਾਡੀ ਸਮਝੌਤੇ ਦੀ ਗੱਲ ਚੱਲਦੀ ਸੀ ਤੁਹਾਡੇ ਅਟੈਕ ਦੇ ਸੰਬੰਧੀ, ਉਹ ਉਸ ਗੱਲ 'ਚ ਕਿੰਨਾ ਕੁ ਵਜ਼ਨ ਆ, ਕੀ ਹੈਗੀ ਆ?
ਬਾਈ ਜੀ, ਜਿਹੜੇ ਸੇਖੋਂ ਸਾਹਿਬ ਬੜੇ ਸੁਲਝੇ ਤੇ ਸਿਆਣੇ ਆਦਮੀ ਨੇ, ਉਹਨਾਂ ਨੂੰ ਬੇਤੁਕੀ ਗੱਲ ਕਰਨੀ ਨਹੀਂ ਚਾਹੀਦੀ। ਮੈਂ ਇਹ ਗੱਲ ਕਹੂੰਗਾ, ਡੀਐਸਪੀ ਰਹੇ ਨੇ ਉਹ, ਉਹਨਾਂ ਨੂੰ ਬੇਤੁਕੀ ਗੱਲ ਨਹੀਂ ਕਰਨੀ ਚਾਹੀਦੀ। ਨਾ ਤਾਂ ਮੈਂ ਅੱਜ ਤੱਕ ਸੇਖੋਂ ਨੂੰ ਕਦੇ ਮਿਲਿਆ ਜੀ, ਨਾ ਮੇਰੇ ਨਾਲ ਕਦੇ ਗੱਲ ਹੋਈ ਹੈ ਜੀ ਉਹਦੀ ਰਾਜੀਨਾਮੇ ਦੀ, ਨਾ ਮੈਂ ਰਾਜੀਨਾਮੇ ਨੂੰ ਮੇਰਾ ਪਹਿਲੇ ਦਿਨੋਂ ਹੀ ਜਵਾਬ ਸੀਗਾ ਜੀ। ਮੇਰੇ ਆ ਮੇਰੇ ਕੋਲੇ ਆ ਕੇ ਸਾਡੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਇਹ ਇਹਨਾਂ ਨੇ ਫੋਨ ਕੀਤਾ ਸੀਗਾ ਮੇਰੇ ਕੋਲੇ ਅਜੇ, ਤੇ ਸਾਡਾ ਕਾਲਾ ਢਿੱਲੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹ ਉਹਨਾਂ ਨੇ ਵੀ ਆ ਕੇ ਮੇਰੇ ਕੋਲੇ ਗੱਲ ਕੀਤੀ ਵੀ ਐਂ ਕਰਕੇ ਵੀ ਉਹ ਹੈ ਜੀ, ਵੀ ਉਹਨਾਂ ਉਹਦਾ ਫੋਨ ਆਇਆ ਸੀਗਾ। ਹੈ ਜੀ, ਮੈਂ ਕਦੇ ਮਤਲਬ ਮੈਂ ਉਹਨਾਂ ਨੂੰ ਵੀ ਜਵਾਬ ਦੇਤਾ ਸੀ। ਇਹਦਾ ਖੁਦ ਦਾ ਫੋਨ ਮੇਰੇ ਕੋਲੇ ਆਇਆ ਜੀ, ਕਹਿੰਦਾ ਬਾਲੇ, ਕਹਿੰਦਾ ਤੂੰ ਮੇਰਾ ਕਿੱਥੇ ਮੁਕਾਬਲਾ ਕਰ ਲੇਗਾ ਫਿਰ ਤੂੰ ਮੇਰੇ kala dhanaula ਫੋਨ ਕਰਕੇ ਕਹਿੰਦਾ, ਬਾਲੇ ਤੂੰ ਮੇਰਾ ਮੁਕਾਬਲਾ ਕੀ ਕਰ ਲੇਗਾ?
kala dhanaula phone ਕਰਕੇ ਕਹਿੰਦਾ।
ਮੈਂ ਤਾਂ ਕਹਿੰਦਾ ਹੁਣ ਕਹਿੰਦਾ ਉਦੋਂ ਬਾਅਦ ਤੇਰੀਆਂ ਤੇਰੇ ਤੇਰੇ ਸੱਟਾਂ ਮਾਰ ਕੇ ਕਹਿੰਦਾ ਮੈਂ ਦਸ ਬੰਦਿਆਂ ਤੋਂ ਫਿਰੌਤੀਆਂ ਲੈ ਲਈਆਂ, ਦਸ ਮਹਾਜਨਾਂ ਤੋਂ ਫਿਰੌਤੀਆਂ ਲੈ ਲਈਆਂ, ਕਹਿੰਦਾ ਜਾ ਉਹਨਾਂ ਤੋਂ ਐਫੀਡੈਵਿਟ ਦਵਾ ਕੇ ਦਿਖਾ ਜੇ ਤੇਰੇ 'ਚ ਦਮ ਹੈ। ਮੈਂ ਉਹਨੂੰ ਕਿਹਾ, ਮੈਂ ਕਾਲੇ ਮੈਂ ਤੇਰੇ ਨਾਲ ਸਮਝੌਤਾ ਨਹੀਂ ਕਰਦਾ, ਮੈਂ ਮਰਦੇ ਦਮ ਤੱਕ ਵੀ ਮੈਂ ਇੱਥੋਂ ਜੇ ਕੁਝ ਹੋਇਆ ਮੈਂ ਕਰੂੰਗਾ, ਮੈਂ ਤੇਰੇ ਨਾਲ ਸਮਝੌਤਾ ਨਹੀਂ ਕਰਦਾ। ਤੇਰੇ ਫਿਰੌਤੀਆਂ ਵਾਲੇ ਨੇ, ਠੀਕ ਹੈ, ਮੈਨੂੰ ਵੀ ਪਤਾ ਵੀ ਤੇਰੇ ਜਿਹੜੇ ਮਹਾਜਨ ਲੋਕ ਹੁੰਦੇ ਨੇ ਉਹ ਅੰਦਰ ਵੜ ਕੇ ਪੈਸੇ ਦੇ ਦਿੰਦੇ ਨੇ, ਉਹ ਨਹੀਂ ਉਹ ਕਰਦੇ, ਨਹੀਂ ਐਫੀਡੈਵਿਟ ਦਿੰਦੇ, ਇਹ ਗੱਲ ਦਾ ਮੈਨੂੰ ਵੀ ਪਤਾ ਹੈ। ਇੱਕ ਬੰਦਾ ਸਤਾਹਠ ਪਰਚੇ ਦਰਜ ਨੇ, ਹੈ ਜੀ, ਸਤਾਹਠ ਪਰਚੇ ਦਰਜ ਨੇ ਉਹਦੇ ਉੱਤੇ, ਹੈ ਜੀ।
ਹੂੰ ਹੂੰ ਹੂੰ
ਚੰਗਾ ਉੱਥੇ ਕਿੰਨੇ ਦਿਨਾਂ ਤੋਂ ਇਹ ਉਹ ਕੋਠੀ ਦੇ ਵਿੱਚ ਰਹਿ ਰਿਹਾ ਸੀਗਾ।
ਹੂੰ
ਹੁਣ ਫੇਕ encounter ਇਹ ਕਿਵੇਂ ਕਹਿ ਦੇਣਗੇ ਜੀ ਇਹ ਫੇਕ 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 encounter ਹੋਇਆ?
ਹੂੰ
ਇਹ ਬਿਲਕੁਲ ਜਿਹੜਾ ਬਾਕੀ ਤਾਂ ਪਰਮਾਤਮਾ ਨੂੰ ਪਤਾ ਵੀ ਆਪਾਂ ਕਿਹੜਾ ਉੱਥੇ ਹੈਗੇ ਸੀਗੇ ਜੀ। ਇਹ ਕੋਈ ਫੇਕ encounter ਨਹੀਂ ਹੈਗਾ। ਜਿਹੜੇ ਉੱਥੇ ਮੇਰੀ ਗੱਲ ਹੋਈ ਹੈ ਬੜਬੜ ਦੇ ਕੋਈ ਮੇਰੇ ਯਾਰਾਂ ਦੋਸਤਾਂ ਨਾਲ, ਉਹ ਕਹਿੰਦੇ ਵੀ ਇਹ ਤਾਂ ਛੇ ਦਿਨ ਤੋਂ ਹੀ ਇੱਥੇ ਬੈਠੇ ਸੀਗੇ, ਜਿਹੜੀਆਂ ਇਹਨੇ ਕਾਲੇ ਨੇ ਗੋਲੀਆਂ ਚਲਾਈਆਂ ਨੇ।
ਹੂੰ।
ਇਹ encounter ਨਾ ਹੁੰਦਾ ਤਾਂ ਇਹਨਾਂ ਨੇ ਸਾਡੇ ਧਨੌਲੇ ਦੇ ਜਿਹੜੇ ਹੈਗੇ ਨੇ ਮਹਾਜਨਾਂ ਦਾ ਮੁੰਡਾ ਸਾਬਕਾ ਐਮਸੀ ਆ ਸਾਡੇ ਮਨੀਸ਼ ਬਾਂਸਲ, ਇਹਨਾਂ ਨੇ ਉਹਨੂੰ ਵੀ ਨੁਕਸਾਨ ਪਹੁੰਚਾਉਣਾ ਸੀ। ਇੱਕ ਸਾਡੇ, ਮੈਂ ਨਾਂ ਨਹੀਂ ਲੈਂਦਾ, ਸਾਡੇ ਇੱਕ ਬਹੁਤ ਤਕੜੇ ਮਹਾਜਨ ਨੇ, ਤੇ ਉਹਨਾਂ ਉਹਨਾਂ ਨੂੰ ਵੀ ਇਹਨਾਂ ਨੇ ਮੈਂ ਨੁਕਸਾਨ ਪਹੁੰਚਾਉਣਾ ਸੀਗਾ। ਇਹ ਭਾਨੇ ਸਿੱਧੂ ਨੂੰ ਵੀ ਇਹਨਾਂ ਨੇ ਨੁਕਸਾਨ ਪਹੁੰਚਾਉਣਾ ਸੀਗਾ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀਗਾ। ਇੱਕ ਸਾਡੇ ਬੁੱਗਰਾਂ ਵਾਲਾ ਕੁਲਦੀਪ ਸਰਪੰਚ ਆ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀ ਬਾਈ ਜੀ, ਉਹਦਾ ਵੀ ਇਹਨਾਂ ਨੇ ਨੁਕਸਾਨ ਕਰਨਾ ਸੀ। ਇੱਕ ਬਾਦਸ਼ਾਹਪੁਰ ਦਾ ਜਿਹੜਾ ਇਹਦਾ ਪੁਰਾਣਾ ਮਿੱਤਰ ਹੈ, ਇਕਬਾਲ ਸਾਬਕਾ ਸਰਪੰਚ ਹੈ, ਇਹਨਾਂ ਨੇ ਉਹਨੂੰ ਵੀ ਇਹ ਕਹਿੰਦਾ ਰਿਹਾ ਵੀ ਮੈਂ ਇਹਨੂੰ ਮਾਰੂੰਗਾ, ਮੈਂ ਇਹਨੂੰ ਮਾਰੂੰਗਾ, ਉਹਨੂੰ ਵੀ ਥ੍ਰੈਟ ਮਤਲਬ ਕਰਦਾ ਰਿਹਾ। ਇਹ ਇਹ ਇਹਦੇ ਨਿਸ਼ਾਨੇ ਤੇ ਸੀਗੇ।
ਮਤਲਬ ਜਿਹੜਾ ਇਹਨੂੰ ਨਹੀਂ ਕੋਈ ਉਹ ਕਰਦਾ ਸੀਗਾ, ਉਹ ਇਹਦੇ ਨਿਸ਼ਾਨੇ ਤੇ ਹੁੰਦਾ ਸੀਗਾ, ਉਹ ਇਹ ਦਬਾਉਣਾ ਉਹਨੂੰ ਪਸੰਦ ਕਰਦਾ ਸੀਗਾ। ਇਹਦੀ ਇਹ ਫਿਤਰਤ ਸੀ ਵੀ ਮੈਂ ਇਹਨੂੰ ਵੀ ਦਬਾ ਦਿਆਂ, ਇਹਨੂੰ ਵੀ ਦਬਾ ਦਿਆਂ। ਇਹ ਜਿਹੜੀ ਮਨੀਸ਼ ਦੀ ਰੈਕੀ ਕਰ ਰਿਹਾ ਸੀਗਾ, ਉਹ ਜਿਹਦੀ ਪਹਿਲਾਂ ਭੂਰੇ ਨੇ ਰੈਕੀ ਕਰਕੇ ਭੂਰੇ ਦੇ ਸੱਟਾਂ ਮਰਵਾਈਆਂ ਸੀ, ਉਹੀ ਬੰਦਾ ਜੀ। ਠੀਕ ਹੈ ਕਿ ਨਹੀਂ? ਅਸੀਂ ਸਮਾਂ ਆਉਣ ਤੇ ਸਾਰਾ ਕੁਝ ਮਤਲਬ ਇਹ ਜਿਹੜੀ ਹੈਗੀ ਹੈ ਇਹਨੂੰ ਨੰਗਾ ਕਰਾਂਗੇ। ਦੂਜੀ ਗੱਲ ਜਿਹੜੀ ਬਲ ਜਿਹੜੀ ਬਲਵਿੰਦਰ ਸਿੰਘ ਸੇਖੋਂ ਵਾਲੀ ਹੈ, ਉਹ ਗੱਲ ਜਿਹੜੀ ਇਹ ਕਹਿੰਦੇ ਨੇ ਨਾ video, ਮੈਂ video ਸੁਣੀ ਹੈ।
ਕਹਿੰਦੇ ਵੀ ਸਾਂਝੇ ਬੰਦੇ 'ਚ ਕੋਈ ਪੈਸੇ ਪਏ ਸੀਗੇ ਤੁਹਾਡੇ ਨਾਲ, ਉਹਨਾਂ ਦੇ ਕਿਸੇ ਬੰਦੇ ਨੇ ਕੋਈ ਉਹਨਾਂ ਦੇ ਪੀਏ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਰਾਜੀਨਾਮੇ ਬਾਰੇ?
ਬਾਈ ਜੀ, ਮੈਂ ਮਾਰਦਾ ਠੋਡਾ ਇਹੋ ਜਿਹੇ ਪੈਸਿਆਂ ਨੂੰ। ਮੈਂ ਮਤਲਬ ਹੀ ਨਹੀਂ ਹੈਗਾ ਵੀ ਮੈਂ ਪੈਸੇ ਲੈ ਕੇ ਰਾਜੀਨਾਮਾ ਕਰਨਾ। ਠੀਕ ਹੈ, ਜੇ ਕੋਈ ਗੱਲ ਹੋਊਗੀ ਫਰੀ ਦੇ ਵਿੱਚ ਤਾਂ ਬੇਸ਼ੱਕ ਆਪਾਂ ਕੋਈ ਰਾਜੀਨਾਮੇ ਦੀ ਗੱਲ ਨੂੰ ਸਿਰੇ ਲਾ ਦਈਏ, ਪਰ ਜਿੱਥੇ ਤੱਕ ਮੇਰੀ ਜਿੰਨਾ ਚਿਰ ਮੇਰੀ ਜਾਨ ਹੈ ਨਾ ਮੇਰੇ ਘੰਡ ਦੇ ਵਿੱਚ, ਮੈਂ ਕਾਲੇ ਨਾਲ ਮੈਂ ਸਮਝੌਤਾ ਨਹੀਂ ਸੀ ਕਰਦਾ। ਮੈਂ ਕਰਦੇ ਨੇ ਨਾ ਜੀ ਉਹਦੀ ਲਾਸ਼ ਦੇ ਉੱਤੇ ਕੁਛ ਕੁ ਸੱਜਣ ਉਹ ਉੱਥੇ ਕਰਦੇ ਨੇ, ਹੁਣ ਤਾਂ ਉਹਨਾਂ ਨੂੰ ਜੇ ਆਪਦੇ ਪਿੰਡ ਉਹਨਾਂ ਦੀ ਮਾਂ ਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ, ਠੀਕ ਹੈ ਕਿ ਨਹੀਂ? ਉਹ ਜਦੋਂ ਇੱਥੇ ਜਿਵੇਂ ਹੁਣ ਉਹਦੀ ਲਾਸ਼ ਤੇ ਆ ਕੇ ਇੱਥੇ ਇਕੱਠ ਹੋ ਗਿਆ, ਇਕੱਠ ਹੋ ਕੇ ਇੱਥੇ ਮਾਈਕ ਦੇ ਸਾਹਮਣੇ ਆ ਜਾਂਦੇ ਨੇ ਜੀ, ਇਹ ਬਾਲੇ ਨੇ ਮਰਵਾਤਾ ਜੀ, ਇਹ ਫਲਾਨਾ ਕਰਤਾ ਜੀ, ਇਹ ਧਮਕਾ ਕਰਤਾ ਜੀ। ਮੈਂ ਮੈਂ ਮਰਵਾਉਣ ਵਾਲਾ ਮੈਂ ਪਹਿਲਾਂ ਹੀ ਮਰਵਾ ਦਿੰਦਾ ਜੀ ਜੇ ਇਹਨੂੰ ਮੈਂ ਮਰਵਾਉਣਾ ਹੁੰਦਾ। ਮੈਂ ਤਾਂ ਆਪਦੀ ਬਾਈ ਜੀ ਮੇਰੀ ਬਾਹਠ ਸਾਲ ਦੀ ਉਮਰ ਹੋ ਗਈ, ਮੈਂ ਤਾਂ ਆਪਦੀ ਸੁੱਖ ਦੀ ਜਿਹੜੀ ਹੈਗੀ ਸੀ ਜ਼ਿੰਦਗੀ ਜਿਉਣਾ ਚਾਹੁੰਦਾ ਸੀਗਾ, ਪਰ ਇਹ ਬੰਦੇ ਨੇ ਮੈਨੂੰ ਜਿਉਣ ਨਹੀਂ ਦਿੱਤਾ। ਤੁਹਾਡੇ ਸਾਹਮਣੇ ਆ ਮੇਰੀਆਂ ਲੱਤਾਂ ਬਾਹਾਂ ਤੋੜੀਆਂ ਪਈਆਂ ਨੇ। ਬਾਈ ਜੀ, ਰਾਜਾ ਵੜਿੰਗ ਜੀ ਨਾ ਇੱਕ ਵਿਰੋਧੀ ਧਿਰ ਦੇ ਪ੍ਰਧਾਨ ਨੇ, ਠੀਕ ਹੈ ਕਿ ਨਹੀਂ? ਕੋਈ ਸਰਕਾਰ ਤਾਂ ਉਹਨਾਂ ਦੀ ਹੈ ਨਹੀਂ ਗੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਡੀਜੀਪੀ ਨੂੰ ਕਹਿਤਾ ਤੇ ਅਗਲੇ ਦਿਨ encounter ਹੋ ਗਿਆ। ਉਹ ਆਪਦੇ ਬਲਾਕ ਪ੍ਰਧਾਨ ਦਾ ਪਤਾ ਲੈਣ ਵਾਸਤੇ ਆਏ ਨੇ, ਮੇਰੇ ਨਾਲ ਪਿਆਰ ਹੈ ਜੀ ਉਹਨਾਂ ਦਾ, ਉਹ ਮੇਰਾ ਪਤਾ ਲੈਣ ਵਾਸਤੇ ਆਏ ਨੇ। ਉਹ ਇਹ ਵੀ ਗੱਲ ਕਿ ਐਸਐਸਪੀ ਨੂੰ ਨਹੀਂ ਇਹ ਗੱਲ ਕਹਿ ਸਕਦੇ ਵੀ ਉਹਨੂੰ ਫੜ ਕੇ ਬੰਦ ਕਰੋ ਜੀ। ਉਹਨਾਂ ਨੇ ਕੋਈ ਦਿਖਾ ਦਿਓ ਉਹਦੇ ਵਿੱਚ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਕੋਈ ਕਾਊਂਟਰ ਦੀ ਗੱਲ ਕਰੀ ਹੋਵੇ, ਉਹਨਾਂ ਨੇ ਕਿਹਾ ਵੀ ਉਹਨੂੰ ਫੜੋ, ਜੇ ਅਗਰ ਤੁਸੀਂ ਨਾ ਫੜਿਆ ਤਾਂ ਅਸੀਂ ਧਰਨਾ ਲਾਵਾਂਗੇ, ਠੀਕ ਹੈ ਕਿ ਨਹੀਂ? ਦੇਖੋ, ਰਾਜਾ ਵੜਿੰਗ ਹੈ, ਬੜੇ ਜੁਰਤ ਵਾਲੇ ਸਾਡੇ ਪ੍ਰਧਾਨ ਨੇ ਉਹ, ਮੈਂ ਉਹਨਾਂ ਦੀ ਕਦਰ ਕਰਦਾ। ਇੱਕ ਬਲਾਕ ਪ੍ਰਧਾਨ ਦੇ ਨਾਲ ਖੜਨਾ ਇੱਕ ਕੋਈ ਪਹਿਲੀ ਵਾਰ ਹੈ ਇਹ ਵੀ ਜਿਹੜਾ ਕੋਈ ਕਾਂਗਰਸ ਦਾ ਪ੍ਰਧਾਨ ਆਪਦੇ ਬਲਾਕ ਪ੍ਰਧਾਨ ਦਾ ਪਤਾ ਲੈਣ ਆਇਆ ਹੋਵੇ ਔਰ ਉਹਦੇ ਨਾਲ ਬਾਂਹ ਪੂਰੀ ਆਪਦੀ ਬਾਂਹ ਡਾ ਕੇ ਖੜਾ ਹੋਵੇ। ਠੀਕ ਜੀ, ਮੇਰੀ ਸੇਖੋਂ ਸਾਹਿਬ ਨਾਲ ਕੋਈ ਗੱਲ ਹੀ ਨਹੀਂ ਕਿਸੇ ਕਿਸਮ ਦੀ। ਮੈਂ ਤੁਹਾਨੂੰ ਵੀ ਇਹ ਗੱਲ ਕਹਿਣਾ ਵੀ ਵੀ ਦੇਖੋ, ਮੈਂ ਆਪਦੀ ਜਿਉਂਦੇ ਜੀ ਮੈਂ ਕਾਲੇ ਨਾਲ ਰਾਜੀਨਾਮਾ ਨਹੀਂ ਸੀ ਕਰ ਸਕਦਾ ਜੀ, ਠੀਕ ਹੈ ਕਿ ਨਹੀਂ? ਹੁਣ ਵੀ ਜਿੰਨਾ ਚਿਰ ਜਿਊਂਗਾ ਮੈਂ ਇਹਦੇ ਪਰਿਵਾਰ ਨਾਲ ਰਾਜੀਨਾਮਾ ਨਹੀਂ ਕਿਸੇ ਕਿਸੇ ਵੀ ਕੀਮਤ ਤੇ ਕਰੂੰ। ਕੀਤੀ ਹੈ, ਇਸੇ ਕਰਕੇ ਮੈਂ ਅੱਜ ਤੁਹਾਨੂੰ ਬੇਨਤੀ ਕੀਤੀ ਹੈ ਵੀ ਇਹ ਝੂਠ ਦੇ ਪਲੰਦੇ ਬਣਾ ਰਹੇ ਨੇ। ਹੋ ਸਕਦਾ ਇਹਨਾਂ ਤੋਂ ਪੈਸੇ ਖਾਣ ਦੇ ਮਾਰੇ ਇਹ ਇਹਨਾਂ ਨੇ ਪੈਸੇ ਲੈ ਲਏ ਹੋਣ ਜੀ। ਤੇ ਮੰਤਰੀ ਦਾ ਵੀ ਨਾਂ ਲੈ ਰਹੇ ਨੇ ਜੀ, ਬਲਵਿੰਦਰ ਸਿੰਘ ਸੇਖੋਂ ਤਾਂ ਕਿਸੇ ਮੰਤਰੀ ਦਾ ਵੀ ਨਾਂ ਲੈ ਰਹੇ ਨੇ। ਉਹ ਕਰਨ ਕਲੀਅਰ ਵੀ ਕਿਹੜਾ ਮੰਤਰੀ ਹੈ ਜੀ, ਸਾਨੂੰ ਤਾਂ ਆਪ ਸ਼ੱਕ ਹੈ।
ਵੀ ਕੋਈ ਮੰਤਰੀ ਦਾ ਇਹਨੇ ਇਹਨੇ ਇਹਨੂੰ ਥਾਪੜਾ ਸੀਗਾ, ਨਹੀਂ ਪਹਿਲਾਂ ਇਹ ਇੰਨੇ ਚਿਰ ਦਾ ਇੱਥੇ ਫਿਰਦਾ ਸੀਗਾ ਤਾਂ ਮੇਰਾ ਵੀ ਮੇਰਾ ਮੇਰਾ ਮੇਰੇ ਕਨੀ ਝਾਕ ਨਹੀਂ ਸਕਿਆ ਜੀ ਇਹ। ਠੀਕ ਹੈ ਕਿ ਨਹੀਂ? ਜਾਂ ਫਿਰ ਇਹਦੇ ਵਿੱਚ ਮੈਨੂੰ ਤਾਂ ਜ਼ਿਆਦਾ ਸ਼ੱਕ ਬਲਵਿੰਦਰ ਸਿੰਘ ਸੇਖੋਂ ਤੇ ਵੀ ਲੱਗਦਾ ਜੀ, ਠੀਕ ਹੈ ਕਿ ਨਹੀਂ? ਜਦੋਂ ਦਾ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਹੈ ਹੈ ਜੀ, ਇਹ ਉਹਦੀ ਮਦਦ ਕਰਨ ਲੱਗੇ ਨੇ, ਉਦੋਂ ਫੇਰ ਹੀ ਆ ਕੇ ਮੇਰੇ ਤੇ ਇਹਨੇ ਅਟੈਕ ਕੀਤਾ ਜੀ। ਦੇਖੋ ਤੁਸੀਂ ਉਹਦੀਆਂ ਗੱਲਾਂ ਦੇ ਵਿੱਚੋਂ ਇੱਕ ਪਾਸੇ ਤਾਂ ਉਹ ਕਹਿ ਦਿੰਦਾ ਵੀ ਮੈਨੂੰ ਮਿਲੇ ਨੂੰ ਇੰਨੇ ਦਿਨ ਹੋ ਗਏ, ਕਿੱਥੇ ਗੱਲਾਂ ਕਰ ਦਿੰਦਾ, ਗੱਲਾਂ ਕਰਨ ਲੱਗ ਜਾਂਦਾ, ਉਹਦੀਆਂ ਗੱਲਾਂ ਚੋਂ ਕੱਢ ਲਓ ਤੁਸੀਂ ਵੀ ਉਹਨੂੰ ਮਿਲੇ ਨੂੰ ਹਰ ਹਰ ਟਾਈਮ ਉਹਦੇ ਸੰਪਰਕ ਦੇ ਵਿੱਚ ਸੀਗਾ ਉਹ। ਇਹ ਤਾਂ ਹੈ ਹੀ ਨਹੀਂ ਸੀ ਨਾ ਕੋਈ ਗੱਲ ਵੀ ਮੈਥੋਂ ਇਹ ਉਹ ਕਰਦਾ, ਵੀ ਮੈਥੋਂ ਇਹ ਪੁੱਛਦਾ ਜਾਂ ਕੁਝ ਹੋਰ ਕਰਦਾ, ਵੀ ਨਾ ਤਾਂ ਇਹ ਹੋਈ ਸੀਗੀ ਗੱਲ, ਨਾ ਮੈਂ ਆਪਾਂ ਨੇ ਕੋਈ ਪੱਗ ਲਾਹੀ ਸੀਗੀ ਇਹਦੇ ਪਿਓ ਦੀ। ਪਰ ਇਸ ਬੰਦੇ ਨੇ ਜਿਹੜੀ ਹੈਗੀ ਹੈ ਮੇਰੇ ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਉੱਥੇ ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ, ਠੀਕ ਹੈ ਕਿ ਨਹੀਂ? ਮੇਰੇ ਸਾਰੇ ਕੱਪੜੇ ਲਾਹ ਕੇ ਮੈਨੂੰ ਅਲਫ ਨੰਗਾ ਕਰ ਗਏ ਸੀਗੇ ਦਈ ਪਣੇ ਤੇ ਬਾਈ ਜੀ। ਉਹ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਝ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ ਨੇ।